ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੱਦੂ ਕਰਨ ਤੋਂ ਬਾਅਦ ਦੂਸਰੀ ਵਾਰ ਧੋਤੀਆਂ ਤਵੀਆਂ। ਰਾਤ ਬੀਜਿਆ ਦੀ ਬਾਜਰਾ। ਬਾਜਰਾ ਬੀਜਣ ਤੋਂ ਬਾਅਦ ਧੋ ਕੇ ਤੇ ਗਾਹਾਂ ਵਾਲੇ ਸੀਜ਼ਨ ਲਈ ਆਪਾਂ ਲਾਗੇ ਤਿਆਰੀ ਕਰਨ। ਆਹ ਦੇਖੋ, ਗਰੀਸ ਮਾਰਤਾ ਹੱਬਾਂ ਨੂੰ ਚੰਗੀ ਤਰ੍ਹਾਂ, ਕੱਢਤਾ ਬਾਹਰ ਦੋਵੇਂ ਪਾਸੇ ਗੰਨ ਨਾਲ। ਤੇ ਹੁਣ ਕਰਦੇ ਆ ਮਗਰਲੇ ਤਿੰਨ ਬੈਰਿੰਗਾਂ ਨੂੰ, ਤਿੰਨ ਮੂਹਰੇ ਨੇ, ਤਿੰਨ ਮਗਰ ਨੇ ਇਹਦੇ। ਹਰੇਕ ਸਾਲ ਗਰੀਸ ਕਰਕੇ ਹੀ ਆਪਾਂ ਹੱਕਦੇ ਹਾਂ ਤੇ ਫਿਰ ਆਏਂ ਆ ਵੀ ਸੀਜ਼ਨ 'ਚ ਦੇਖਣ ਦੀ ਲੋੜ ਨਹੀਂ ਪੈਂਦੀ। ਹੁਣ ਵਿਹਲੇ ਦੀ ਨਾਲੇ ਗਰੀਸ ਹੋ ਜੂ, ਨਾਲੇ ਕੰਮਕਾਰ ਜਿਹੜਾ ਮਾੜਾ ਮੋਟਾ ਕੋਈ ਵਿੰਗ ਟੇਢਾ ਉਹ ਕੱਢਦੇ ਆ ਇਹਨਾਂ ਦੀ ਜੋ ਵੀ ਹੈਗੀ ਆ। ਇੱਕ ਸਟੈਂਡ ਟੁੱਟਿਆ ਹੋਇਆ, ਇਹ ਲਾਉਣੇ ਆ ਇਹਨੂੰ ਸਟੈਂਡ ਵੀ। ਜਿਹੜਾ ਮਾੜਾ ਮੋਟਾ ਕੰਮ ਆ ਸਾਰਾ ਕਰਦੇ ਆ ਇਹਨਾਂ ਦਾ। ਆਪਾਂ ਜਾਂਦੇ ਆ ਜੀ ਅਮਲੋਹ ਤੋਂ ਵਾਪਸ ਪਿੰਡ ਨੂੰ ਤੇ ਮੌਸਮ ਤੁਹਾਨੂੰ ਪਤਾ ਖਰਾਬ ਆ। ਆਹਾ ਗੋਬਿੰਦਗੜ੍ਹ ਜਾਣਾ ਹੋਣਾ, ਕੋਈ ਸਮਾਨ ਹੈ ਭੱਠੀ ਭੁੱਠੀ ਦਾ, ਪਤਾ ਨਹੀਂ ਕਾਹਦਾ, ਸਮਝ ਤੋਂ ਬਾਹਰ ਹੈ। ਬਹੁਤ ਵੱਡੇ ਵੱਡੇ ਨੇ, ਚਾਰ ਟਰਾਲੇ ਨੇ। ਆ ਰੋਟੀ ਪਾਣੀ ਵੀ ਵਿਚਾਰੇ ਵਿੱਚੇ ਲਾਉਂਦੇ ਨੇ ਸਾਰੇ, ਦੇਖੋ ਬੈਠੇ ਨੇ। ਆਹ ਪਤਾ ਨਹੀਂ ਕੀ ਚੀਜ਼ ਹੈ, ਬਹੁਤ ਵੱਡਾ, ਪਤਾ ਨਹੀਂ ਕਿੱਥੋਂ ਬਣ ਕੇ ਆਇਆ ਸਮਾਨ। ਦੋ ਆਹ ਖੜੇ ਨੇ, ਦੋ ਅੱਗੇ ਲੰਘ ਗਏ, ਦੋ ਆਹ ਖੜੇ ਨੇ, ਜਾ ਰਹੇ ਨੇ। ਤਾਰਾਂ ਤੂਰਾਂ ਚੱਕ ਕੇ ਹੌਲੀ ਹੌਲੀ ਕੱਢਦੇ ਨੇ। ਦੇਖੋ ਬਹੁਤ ਬੰਦੇ ਨੇ ਇਹਨਾਂ ਨਾਲ ਵਿਚਾਰੇ, ਡੰਡੇ ਡੁੰਡੇ ਲਈ ਫਿਰਦੇ ਨੇ ਤਾਂ ਲੰਘਾਉਂਦੇ ਨੇ। ਰਿਫਲੈਕਟਰ ਲਫਲੂਟਰ ਪੂਰੇ ਲਾਏ ਵੇ ਨੇ ਮਗਰ ਚਾਨਣਾ ਰੱਖਣ ਲਈ ਵੀ ਰਾਤ ਨੂੰ ਦੀਂਹਦਾ ਰਹੇ। ਆਹ ਤਾਂ ਟਰਾਲਾ ਹੀ ਬਹੁਤ ਨੀਵਾਂ ਜਿਹਾ ਉਹ ਵੀ ਬਣਿਆ ਵਾ, ਆਹ ਤਾਂ ਮਗਰਲਾ ਤਾਂ ਉੱਚਾ। ਐਮ ਐਚ ਨੰਬਰ ਗੱਡੀਆਂ ਨੇ। ਜਿੱਥੇ ਜਾਣਾ ਮਸਾਂ ਹੀ ਸਿਰੇ ਲੱਗਣਗੇ ਹਨਾ। ਇਹ ਬਹੁਤ ਦਿਨ ਦੇ ਚੱਲੇ ਵੇ ਹੋਣਗੇ, ਬਹੁਤ ਹੀ ਜ਼ਿਆਦੇ। ਜੀ ਇਹ ਆਪਣੇ ਪਿੰਡ ਦਾ ਮੇਲੇ ਦੀ ਤਿਆਰੀ ਚੱਲਦੀ ਆ ਤੇ ਆਪਾਂ ਚੱਲੇ ਆ ਖੰਨੇ। ਵੈਸੇ ਆਮਨਾ ਖੜਾ ਜਵਾਨ ਨੂੰ ਲਈ।
ਤੇ ਕੇਰੀ ਕੂਰੀ ਪਾਤੀ ਅੱਜ, ਵਧੀਆ ਬਣਾਤੀ ਜਗ੍ਹਾ। ਮਾੜੀ ਦਾ ਮੇਲਾ ਹੈ ਆਪਣੇ ਸਤਾਰਾਂ ਤਰੀਕ ਦਾ, ਸਜਾਵਟ ਚੱਲਦੀ ਹੈ ਗੋਗੇ ਮਾੜੀ ਦਾ। ਹੁਣ ਮਿਲਦੇ ਹਾਂ ਆਪਾਂ ਖੰਨੇ ਜਾ ਕੇ। ਪਹੁੰਚ ਗਏ ਆਪਾਂ ਖੰਨੇ, ਦਿਖਾਉਂਦੇ ਆ ਤੁਹਾਨੂੰ ਅੰਦਰ ਜਾ ਕੇ। ਹੁਣ ਪਹੁੰਚ ਗਏ ਆਪਾਂ, ਹੋ ਗਈ ਐਂਟਰੀ ਅੰਦਰ ਜਹਾਜ਼ ਚੜ੍ਹ ਕੇ। ਸਾਨੂੰ ਹਟਿਆ ਨਹੀਂ ਕਹਿੰਦਾ ਦੇਖਣਾ, ਨਾਲੇ ਪਹਿਲਾਂ ਦੇਖਿਆ ਵਾ। ਹੈ ਖੁਸ਼ ਆ ਹੁਣ? ਖੁਸ਼ ਆ ਪੂਰਾ? ਪੂਰੇ ਪਰ ਚੰਡੋਲ ਚੰਡਾਲ ਝੂਟਣ ਦਾ ਕੰਮ ਨਹੀਂ ਕਰਨਾ, ਕਿਉਂਕਿ ਇਹਨਾਂ ਦੇ ਢਿੱਲੇ ਮੱਠੇ ਜੀ ਕਸੇ ਹੁੰਦੇ ਨੇ, ਬਾਅਦ ਚ ਹਾਦਸੇ ਹੋ ਜਾਂਦੇ ਨੇ, ਫਾਇਦਾ ਕੋਈ ਨਹੀਂ। ਤੇ ਘੁੰਮ ਫਿਰ ਕੇ ਮੁੜ ਜਾਣਾ ਆਪਾਂ ਨੇ ਜ਼ਰੂਰ, ਤੇ ਜਵਾਕਾਂ ਨੂੰ ਨਹੀਂ ਚਾੜਨਾ, ਬਾਅਦ ਚ ਫਿਰ ਖਬਰਾਂ ਲੱਗਦੀਆਂ ਨੇ, ਫਾਇਦਾ ਕੋਈ ਨਹੀਂ, ਇਸ ਕਰਕੇ ਘੁੰਮ ਫਿਰ ਕੇ ਹੀ ਮੁੜਨਾ। ਆ ਹੈਗਾ ਭੂਤੀਆ ਹਾਊਸ, ਪੈਂਦੀਆਂ ਨੇ ਚੀਕਾਂ ਅੰਦਰ। ਹੈਗੇ ਜੀ ਅਮਲੋਹ ਦੀ ਮਸ਼ਹੂਰ ਚੱਕੀ। ਉੱਥੇ ਆਪਾਂ ਚੱਕੀ ਤੇ ਪਹੁੰਚੇ ਹਾਂ ਤੇਲ ਕਢਾਉਣ ਲਈ। ਆਟਾ ਤਾਂ ਪੀਂਹਦੇ ਹੀ ਪੀਂਹਦੇ ਨੇ, ਡੈਡ ਵੀ ਕੱਢਦੇ ਨੇ ਤੇ ਤੇਲ ਵੀ ਕੱਢਦੇ ਨੇ, ਮਿਰਚਾਂ ਵੀ ਪੀਂਹਦੇ ਨੇ, ਹਲਦੀ ਵਾਲੀ ਵੀ ਹੈਗੀ ਆ, ਚੌਲ ਵੀ ਕੱਢਦੇ ਨੇ। ਆਹ ਦੇਖੋ ਸਾਰੀਆਂ ਚੱਕੀਆਂ ਲੱਗੀਆਂ ਹੋਈਆਂ ਨੇ। ਸਾਫ ਸਫਾਈਆ ਚੱਲਦਾ, ਉਹ ਤੋਂ ਬਾਅਦ ਚਲਾਉਣਗੇ। ਨੌ ਗਏ ਵੱਜ। ਆਹ ਹਲਦੀ ਵਾਲੀ ਆ, ਮਿਰਚਾਂ ਵਾਲੀ ਵੀ ਹੈਗੀ ਆ। ਵੀ ਮਿੱਤਰੋ ਚਲਾਤੀ ਚੱਕੀ, ਲੱਗੇ ਕੰਮ ਕਾਰ ਆਪੋ ਆਪਣੀਆਂ ਡਿਊਟੀਆਂ ਦੇ ਬੰਦੇ। ਆਟੇ ਵਾਲੀ ਵੀ ਚੱਲ ਪਈ ਤੇ ਕੋਹਲੂ ਵੀ ਚੱਲ ਪਿਆ। ਤੇਲ ਦੇਖੋ ਕਿਵੇਂ ਦਿੱਤਾ।
ਲਓ ਜੀ, ਪਹਿਲਾਂ ਤਾਂ ਕਰੋ ਫਰਸ਼ ਚੈੱਕ, ਕੀ ਕਹਿੰਦਾ ਪੱਥਰ ਫਿਰ? ਪੂਰਾ ਘੈਂਟ ਲੱਗਿਆ, ਵਧੀਆ ਰੇਸ਼ੇ ਨਾਲ ਰੇਸ਼ਾ ਮਿਲ ਗਿਆ, ਦੇਖੋ ਐਨ ਸਹੀ ਇਕਸਾਰ। ਉਹ ਤੋਂ ਬਾਅਦ ਨਾਲੇ ਚੱਲਦਾ ਕੰਮ ਪੇਂਟ ਦਾ, ਪੇਂਟ ਦਾ ਕੰਮ ਚੱਲੀ ਜਾਂਦਾ। ਕੰਧਾਂ ਜਿਹੀਆਂ ਹੋ ਗਈਆਂ ਸਾਫ਼ ਸੁਥਰੀਆਂ, ਹਾਲੇ ਕੱਲਾ ਬਾਲ ਪੱਟੀ ਚੱਲਦੀ ਆ। ਤੇ ਬਹੁਤ ਸੋਹਣਾ ਲੱਗਿਆ ਪੱਥਰ ਰਗੜਾਈ। ਇਹਦੀ ਪਾਲਿਸ਼ ਪੂਲਸ਼ ਹੋ ਗਈ, ਫਾਈਨਲ ਹੋ ਗਿਆ। ਇਹ ਹੋ ਗਿਆ ਜੀ ਫਾਈਨਲ ਕਮਰਾ।
ਸਾਰੇ ਫਾਈਨਲ।
ਸਾਰੇ ਹੀ ਉੱਪਰਲਾ ਬਾਹਰ ਤੱਕ।
ਸਾਰੇ ਇਹ ਹੋ ਗਈ।
ਇਹਦਾ ਵੀ ਦੇਖੋ, ਸਾਰਿਆਂ 'ਚ ਵੱਖੋ ਵੱਖਰਾ, ਪੂਰਾ ਘੈਂਟ ਆ। ਦੇਖੋ ਐਨ ਰੇਸ਼ੇ ਨਾਲ ਰੇਸ਼ਾ ਮਿਲਿਆ ਪਿਆ ਨਾ। ਇਹਦੇ 'ਚ ਪਾਈ ਆ ਡਬਲ ਲਾਈਨ ਇੱਕ ਕਮਰੇ 'ਚ। ਬਾਕੀ ਬਾਹਰ ਚੱਲਦਾ ਮੂਹਰੇ।
ये बाकी है।
ਹੈਂ,
इसका भी बाकी है ये।
ਇਹਦਾ ਬਾਕੀ ਆ, ਇਹਦੀ ਹਲੇ ਸਫਾਈ ਵੀ ਰਹਿੰਦੀ ਆ ਹੁਣ ਤੋਂ। ਤੇ ਕੰਧਾਂ ਕਰਤੀਆਂ ਸਾਫ਼ ਮਾੜੀਆਂ ਮੋਟੀਆਂ। ਟਾਕੀਆਂ ਦਾ ਕੰਮ ਵੀ ਸਾਰਾ ਕੁਝ ਤਿਆਰ ਪਿਆ। ਜਿੱਦਣ ਪੱਥਰ ਵਾਲਾ ਨਿਕਲ ਗਿਆ ਤੇ ਉਦਣ ਮਿਸਤਰੀ ਨੇ ਲੱਕੜ ਵਾਲੇ ਨੇ ਆ ਜਾਣਾ।
बस कल निकल जाना।
ਕੱਲ੍ਹ ਨੂੰ ਥੱਲੇ ਹੋ ਜੂ, ਨਿਬੜ ਜੂ ਥੱਲੇ ਵੀ।
ਥੱਲੇ ਦੋ ਦਿਨ ਦਾ ਹੋ ਜਾਣਾ।
ਅੱਛਾ, ਤੇ ਲੌਬੀ ਦਾ ਕਰੋ ਡਿਜ਼ਾਈਨ ਚੈੱਕ। ਉੱਪਰਲੀ ਲੌਬੀ ਆ ਇਹ। ਬਾਹਰਲੇ ਪੱਥਰ ਦੀ ਫਿਨਿਸ਼ਿੰਗ ਦੇਖੋ ਕਿਆ ਕਮਾਲ ਦੀ ਆ। ਇਹ ਆ ਪਹਿਲੀ ਛੱਤ ਦਾ ਜਿਹੜਾ ਸਮਝ ਲਓ ਰੱਖਿਆ ਆਪਾਂ ਨੇ ਖਾਲੀ ਜਗ੍ਹਾ, ਵਿਹੜਾ। ਪੂਰਾ ਵਧੀਆ। ਇਹਨਾਂ ਦਾ ਆਪਾਂ ਤੁਹਾਨੂੰ ਪਤਾ ਹੀ ਸੀ ਵੀ ਗ੍ਰੇਨਾਈਟ ਲਾਇਆ ਬਰਾਊਨ ਸ਼ੇਡ ਦਾ, ਬਲੈਕ ਤੇ ਬਰਾਊਨ।
ਪਾਣੀ ਵਾਲੇ ਨਹੀਂ ਬਾਕੀ।
ਲਵੇ ਲਵੇ ਜਿੱਥੇ ਲੱਗੀ ਨਹੀਂ ਬੜੀ ਮਸ਼ੀਨ, ਉੱਥੇ ਛੋਟੀ ਨਾ ਕਰ ਦੇਣੀ।